ਅੱਜ ਛੱਬੀ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਸਵੇਰ ਵੇਲੇ ਪੰਜਾਬ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦੇਖੇ ਗਏ, ਖਾਸ ਕਰਕੇ ਅੰਮ੍ਰਿਤਸਰ ਤੇ ਤਰਨਤਾਰਨ ਜ਼ਿਲ੍ਹੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ, ਬਠਿੰਡਾ ਹੋ ਗਿਆ, ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ ਜਾਂ ਮੁਕਤਸਰ ਦੇ ਇਲਾਕਿਆਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਦੇਖੇ ਗਏ, ਜਿਹੜੇ ਕਿ ਬਾਅਦ ਦੁਪਹਿਰ ਵੀ ਕਈ ਖੇਤਰਾਂ ਦੇ ਇਹਨਾਂ ਜ਼ਿਲ੍ਹਿਆਂ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰ ਰਹੇ ਹਨ। ਦੁਪਹਿਰ ਤੋਂ ਬਾਅਦ ਵੀ ਇਹਨਾਂ ਖੇਤਰਾਂ ਦੇ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਵੱਖ-ਵੱਖ ਜਗ੍ਹਾ ਛਰਾਟੇ ਦੇਖਣ ਨੂੰ ਮਿਲ ਰਹੇ ਹਨ। ਇਹ ਮੀਂਹ ਜਿਹੜੇ ਖੇਤਰਾਂ ਦੇ ਵਿੱਚ ਪੈ ਰਿਹਾ ਹੈ, ਉਹਨਾਂ ਖੇਤਰਾਂ ਦੇ ਵਿੱਚ ਪੰਦਰਾਂ ਵੀਹ ਮਿੰਟ ਜਾਂ ਅੱਧੇ ਘੰਟੇ ਦੀ ਤੇਜ਼ ਝੱਟ ਲਾ ਰਿਹਾ ਹੈ। ਬਾਕੀ ਪੰਜਾਬ ਦੇ ਵਿੱਚ ਉਸੇ ਤਰ੍ਹਾਂ ਹੀ ਗਰਮੀ ਅਤੇ ਹੁੰਮਸ ਦਾ ਦੌਰ ਵੱਡੇ ਪੱਧਰ ਤੇ ਦੇਖਣ ਨੂੰ ਮਿਲ ਰਿਹਾ ਹੈ। ਗਰਮੀ ਅਤੇ ਹੁੰਮਸ ਨੇ ਵੱਟ ਬਹੁਤੇ ਹਿੱਸਿਆਂ ਦੇ ਵਿੱਚ ਪੰਜਾਬ ਦੇ ਕੱਢੇ ਪਏ ਹਨ। ਉਹਨਾਂ ਖੇਤਰਾਂ ਦੇ ਵਿੱਚ ਹਲਕੀ ਜਿਹੀ ਬੱਦਲਵਾਈ ਵੀ ਬਣ ਰਹੀ ਹੈ, ਸੂਰਜ ਵੀ ਨਿਕਲਿਆ ਹੋਇਆ ਹੈ, ਰਲ ਮਿਲਿਆ ਜਿਹਾ ਮੌਸਮ ਚੱਲ ਰਿਹਾ ਹੈ। ਗਰਮੀ ਅਤੇ ਹੁੰਮਸ ਦਾ ਜ਼ੋਰ ਜ਼ਿਆਦਾ ਖੇਤਰਾਂ ਦੇ ਵਿੱਚ ਹੈ। ਉਮੀਦ ਹੈ ਕਿ ਮੀਂਹ ਦਾ ਜਿਹੜੀ ਸੰਭਾਵਨਾ ਉਹ ਵੀ ਪੱਛਮੀ ਮਾਲਵੇ ਤੇ ਮਾਝੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਹੀ ਵਧੇਰੇ ਆ। ਬਾਕੀ ਖੇਤਰਾਂ ਦੇ ਵਿੱਚ ਕੁਝ ਖਾਸ ਵਾਪਰਦਾ ਹੋਇਆ ਅੱਜ ਦਿਨ ਵੇਲੇ ਜਾਂ ਰਾਤ ਵੇਲੇ ਦਿਖਾਈ ਨਹੀਂ ਦੇ ਰਿਹਾ। ਕੱਲ੍ਹ ਨੂੰ ਵੀ ਮੌਸਮ ਮੁੱਖ ਤੌਰ ਤੇ ਇਸੇ ਤਰ੍ਹਾਂ ਦਾ ਹੀ ਰਹਿਣ ਦੀਆਂ ਸੰਭਾਵਨਾ ਨੇ। ਗਰਮੀ ਅਤੇ ਹੁੰਮਸ ਦਾ ਦੌਰ ਲਗਾਤਾਰ ਜਾਰੀ ਰਹੇਗਾ। ਅਠਾਈ ਤਰੀਕ ਦੀ ਦੁਪਹਿਰ ਤੋਂ ਬਾਅਦ ਮੀਂਹਾਂ ਦੇ ਵਿੱਚ ਵਾਧੇ।